ਤੁਸੀਂ ਸਮਾਰਟ ਸਕੂਲ ਤਾਂ ਬਹੁਤ ਦੇਖੇ ਹੋਣਗੇ, ਪਰ ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਫਤਹਿਗੜ੍ਹ ਸਾਹਿਬ ਦੇ ਅਮਲੋਹ ਦਾ ਅਜਿਹਾ ਸਕੂਲ ਜਿੱਥੇ ਬੱਚੇ ਤਾਂ ਹਨ, ਸਕੂਲ ਦੀ ਸੋਹਣੀ ਇਮਾਰਤ ਵੀ ਹੈ ਅਤੇ ਫਰਨੀਚਰ ਵੀ ਹੈ, ਬਸ ਜੇ ਨਹੀਂ ਹੈ ਉਹ ਹੈ ਅਧਿਆਪਕ। ਜਨਾਬ, ਇੱਥੇ ਬੱਚੇ ਤਾਂ ਪੜ੍ਹਨ ਆਉਂਦੇ ਹਨ, ਪਰ ਕੋਈ ਅਧਿਆਪਕ ਪੜ੍ਹਾਉਣ ਨਹੀਂ ਆਉਂਦਾ। ਇਹ ਖੁਲਾਸਾ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਹੋਇਆ ਹੈ। ਪਹਿਲਾਂ ਤੁਸੀਂ ਇਹ ਵਾਇਰਲ ਵੀਡੀਓ ਦੇਖੋ।
ਬਿਨਾਂ ਟੀਚਰਾਂ ਤੋਂ ਪੜ੍ਹ ਰਹੇ ਨੇ ਬੱਚੇ। ਕਿਹੜੀ ਕਲਾਸ ਆ ਪੁੱਤ ਇਹ? ਪੰਜ ਕਲਾਸਾਂ ਪੂਰੀਆਂ ਨੇ ਅੱਧੇ ਬੱਚੇ। ਤੀਜੀ ਕਿੱਥੇ ਆ? ਤੀਸਰੀ ਕਲਾਸ ਕਿੱਥੇ ਆ?
ਟੀਚਰ ਤਨਖਾਹ ਲੈਣ ਆਉਂਦੇ ਨੇ, ਉਹ ਨਹੀਂ ਆਉਂਦੇ, ਪੜ੍ਹਾਈ ਕਰਾਉਣ ਨਹੀਂ ਆਉਂਦੇ।
ਆ ਜਾ ਵੀਰੇ ਹੁਣ, ਆ ਜਾਓ ਆ ਜਾਓ। ਆ ਦੇਖ ਲਓ ਬੱਚਿਆਂ ਦੀ ਟੀਚਰਾਂ ਕਿੱਥੇ ਨੇ। ਬੋਲੋ, ਟੀਚਰ ਕਿੱਥੇ ਆ ਤੁਹਾਡੇ?
ਵੀ ਟੀਚਰ ਹੈਗੇ ਨੇ ਪਰ ਤਨਖਾਹ ਲੈਣੇ ਆਉਂਦੇ ਨੇ।
ਆਹ ਦੇਖੋ ਜੀ, ਸਾਡੇ ਬੱਚਿਆਂ ਤੋਂ ਨਜਾਇਜ਼ ਸਾਡੇ ਬੱਚਿਆਂ ਨਾਲ ਹੋ ਰਹੀ ਹੈ। ਇੱਥੇ ਕੋਈ ਬੱਚੇ ਨਾਲ ਪੜ੍ਹਾਈ ਨਹੀਂ ਹੋ ਰਹੀ, ਇੱਥੇ ਸਿਰਫ ਤਨਖਾਹਾਂ ਲੈਣ ਵਾਸਤੇ ਆ ਰਹੇ ਆ। ਕੋਈ ਦਿਸਦਾ ਤੁਹਾਨੂੰ ਟੀਚਰ? ਸਾਰੇ ਰੂਮ ਵਿਹਲੇ ਦੇ ਵਿਹਲੇ ਪਏ ਹੋਏ ਆ। ਹੈਗਾ ਕੋਈ ਇੱਥੇ? ਜੇ ਅੱਜ ਅਸੀਂ ਟੀਚਰ ਨੂੰ ਬੋਲੀਏ ਨਾ ਵੀ ਹਾਂਜੀ ਟੀਚਰ ਜੀ ਤੁਸੀਂ ਆਏ ਨਹੀਂ ਹੈਗੇ, ਸਾਡੇ ਗਲ ਪੈਂਦੀ ਆ। ਆਹ ਦੇਖੋ ਜੀ, ਸਾਰਾ ਰੂਮ ਵਿਹਲਾ ਪਿਆ ਹੋਇਆ। ਚਾਰ ਪੰਜ ਸਾਡੇ ਇੱਥੇ ਮੈਂਬਰ ਖੜੇ ਨੇ, ਉਹ ਵੀ ਸਰ ਉੱਥੇ ਨੇ ਸਾਡੇ ਪਿੰਡ ਦੇ, ਹੋਰ ਕੋਈ ਤੱਕ ਨਹੀਂ ਹੈਗਾ ਜੀ। ਸਾਰਾ ਸਕੂਲ ਵਿਹਲਾ ਪਿਆ। ਆ ਲਓ ਜੀ, ਰੂਮ ਦੇ ਵਿੱਚ ਲੈ ਜਾਂਦੇ ਆ ਤੁਹਾਨੂੰ ਅਸੀਂ, ਰੂਮ ਦੇਖ ਲਓ। ਆਹ ਦੇਖ ਲਓ ਜੀ, ਹੈੱਡ ਮਾਸਟਰ ਆ ਸਾਡੇ ਇੱਥੇ। ਆ ਲਓ, ਉਹਨਾਂ ਦਾ ਦਫ਼ਤਰ ਵੀ ਵਿਹਲਾ ਪਿਆ ਹੋਇਆ। ਕੋਈ ਹੈਗੀ ਜ਼ਿੰਮੇਵਾਰੀ? ਆਹ ਇਹ ਦੁੱਲਾ ਸਿੰਘ ਵਾਲੇ ਸਕੂਲ ਦਾ ਪ੍ਰਾਇਮਰੀ ਦਾ ਛੋਟੇ ਦਾ ਹਾਲ। ਆਹ ਦੇਖੋ ਜੀ, ਬੱਚੇ ਪੜ੍ਹਦੇ ਆਹ, ਬੱਚੇ ਪੜ੍ਹਾ ਰਹੇ ਆ। ਹੈਲੋ, ਇੱਧਰ ਨਾ ਲਓ ਜੀ। ਹੁਣ ਟੀਚਰ ਨੂੰ ਜੇ ਅਸੀਂ ਕੁਝ ਸਵਾਲ ਕੀਤੇ ਨਾ, ਸਾਨੂੰ ਉਹਨੇ ਥਾਣੇ ਦੇ ਵਿੱਚ ਕੰਪਲੇਂਟ ਕਰ ਦੇਣੀ ਆ ਵੀ ਮੇਰੇ ਨਾਲ ਨਜਾਇਜ਼ ਕਰ ਰਹੀ ਹੈ ਨੇ ਪਿੰਡ ਵਾਲੇ। ਹੁਣ ਜੇ ਅਸੀਂ ਸਰਪੰਚ ਕੋਲੇ ਜਾਂਦੇ ਆ ਨਾ, ਸਰਪੰਚ ਵੀ ਸਾਨੂੰ ਧਮਕੀਆਂ ਦਿੰਦੇ ਨੇ। ਆਹ ਦੇਖੋ ਜੀ, ਕੋਈ ਟੀਚਰ ਨੂੰ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਵੀ ਅਸੀਂ ਇੱਥੇ ਜਾ ਕੇ ਬੱਚਿਆਂ ਨੂੰ ਵੇਖਣ ਆਏ।
ਮੈਂ ਜਸਵੀਰ ਸਿੰਘ, ਸਰਕਾਰੀ ਐਲੀਮੈਂਟਰੀ ਸਕੂਲ ਸਲਾਣਾ ਸਲਾਣਾ ਦੁੱਲਾ ਸਿੰਘ ਵਾਲੇ ਦਾ ਚੇਅਰਮੈਨ ਹਾਂ। ਇੱਥੇ ਆਪਣੇ ਨਾ ਕੋਈ ਪੜ੍ਹਾਈ ਚੰਗੀ ਤਰ੍ਹਾਂ ਦੀ ਹੋ ਨਹੀਂ ਰਹੀ ਅਤੇ ਜੋ ਕਰਨ ਵਾਲਾ ਮੈਡਮ ਹੈ, ਉਹ ਜਿੱਦ ਬੈਂਸਾ ਕਰਕੇ ਤਿੰਨ ਚਾਰ ਮੈਡਮਾਂ ਉਹਨੇ ਉਰੋਂ ਚਲੀ ਗਈਆਂ ਉਹਦੀ ਵਜ੍ਹਾ ਨਾਲ। ਕਿਰਪਾ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੋ ਇਹੋ ਜਿਹੇ ਟੀਚਰ ਨੇ, ਜਿੱਦ ਬਹਿਸ ਕਰਦੇ ਨੇ ਅਤੇ ਬਿਲਕੁਲ ਨਹੀਂ ਪੜ੍ਹਾ ਰਹੇ, ਇਹਨਾਂ ਦੀ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ। ਤਾਂ ਸਾਡੀ ਮੰਗ ਆ ਵੀ ਜੋ ਪੜ੍ਹਾਈ ਹੈ ਬੱਚਿਆਂ ਦੀ, ਇਹ ਵਧੀਆ ਹੋ ਸਕੇ। ਸਾਡੇ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ।
ਅੱਜ ਕੀ ਮਾਮਲਾ ਹੈ? ਸਕੂਲ ਦੇ ਵਿੱਚ ਟੀਚਰ ਨਹੀਂ ਸੀਗਾ?
ਅੱਜ ਕੋਈ ਵੀ ਟੀਚਰ ਨਹੀਂ ਦੀ, ਕੋਈ ਵੀ ਨਹੀਂ ਹੈਗਾ। ਅਸੀਂ ਫਿਰ ਉਰੇ ਆ ਕੇ ਬੀ ਪੀ ਓ ਸਾਹਿਬ ਨੂੰ ਫੋਨ ਕਰਿਆ, ਉਹ ਕਹਿੰਦੇ ਵੀ ਤੁਸੀਂ ਮੂਵੀ ਬਣਾ ਲਓ ਸਕੂਲ ਦੀ, ਮੂਵੀ ਬਣਾ ਕੇ ਸਾਨੂੰ ਭੇਜ ਦਿਓ।
ਕੈ ਵਜੇ ਟੀਚਰ ਆਏ ਨੇ ਫਿਰ ਦੁਬਾਰਾ?
ਟੀਚਰ ਫਿਰ ਉਹਨਾਂ ਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ, ਕਿਸੇ ਨੂੰ ਫੋਨ ਕਰਤਾ ਮੈਡਮ ਕਰਨ ਵਾਲਿਆਂ ਨੂੰ, ਤੋ ਆਪਣੇ ਦਸ ਵੱਜ ਕੇ ਦਸ ਮਿੰਟ 'ਤੇ ਮੈਡਮ ਆਈ ਹੈ ਭੇਜੀ।
ਹਾਂਜੀ।
ਹਾਂਜੀ, ਮੇਰਾ ਨਾਮ ਜਸਵੀਰ ਕੌਰ ਆ। ਮੇਰੀ ਬੇਟੀ ਪੜ੍ਹ ਰਹੀ ਹੈ ਤੀਸਰੀ ਕਲਾਸ ਦੇ ਵਿੱਚ। ਅੱਜ ਮੇਰੇ ਹਸਬੈਂਡ ਆਪਣੀ ਬੇਟੀ ਨੂੰ ਛੱਡਣ ਵਾਸਤੇ ਆਏ ਸੀਗੇ ਤੇ ਜਦੋਂ ਵੇਖਿਆ ਤੇ ਸਵਾ ਨੌ ਹੋ ਚੁੱਕੇ ਸੀਗੇ, ਇੱਥੇ ਕੋਈ ਵੀ ਟੀਚਰ ਨਹੀਂ ਸੀਗਾ। ਜਦੋਂ ਅਸੀਂ ਸਾਢੇ ਨੌ ਵਜੇ ਇੱਥੇ ਟੀਚਰ ਵਾਸਤੇ ਦੇਖਣ ਵਾਸਤੇ ਆਏ, ਕੋਈ ਵੀ ਟੀਚਰ ਇੱਥੇ ਪੜ੍ਹਾ ਨਹੀਂ ਰਿਹਾ ਸੀ। ਬੈਗਾਂ ਤੋਂ ਬਿਨਾਂ ਹੀ ਬੱਚੇ ਪੜ੍ਹ ਰਹੇ ਸੀਗੇ। ਕੋਈ ਟੀਚਰ ਨੂੰ ਆਪਣੀ ਜ਼ਿੰਮੇਵਾਰੀ ਨਹੀਂ ਹੈਗੀ ਵੀ ਇੱਥੇ ਟੀਚਰ ਹੈਗਾ ਜਾਂ ਨਹੀਂ ਹੈਗਾ। ਸਿਰਫ ਇੱਕ ਟੀਚਰ ਆ, ਇੱਕ ਨੂੰ ਇਹਨਾਂ ਨੇ ਸਸਪੈਂਡ ਕਰ ਦਿੱਤਾ ਏ, ਇੱਕ ਦਾ ਐਕਸੀਡੈਂਟ ਹੋ ਚੁੱਕਿਆ। ਸਿਰਫ ਇੱਕ ਟੀਚਰ ਆ ਜਿਹੜੀ ਉਹ ਹਰ ਇੱਕ ਕਲਾਸ ਨੂੰ ਇੱਕੇ ਟੀਚਰ ਪੜ੍ਹਾਉਂਦੀ ਆ। ਇਹਦੇ ਵਿੱਚ ਸਾਡੇ ਬੱਚਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ। ਪੰਜ ਤੋਂ ਲੈ ਕੇ, ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਇੱਕ ਹੀ ਹੈੱਡ ਮਾਸਟਰ ਆ, ਉਹੀ ਸਾਰੇ ਬੱਚਿਆਂ ਨੂੰ ਸਾਂਭ ਰਿਹਾ ਵਾ।
ਕਿੰਨੇ ਬੱਚੇ ਨੇ ਸਕੂਲ 'ਚ?
ਸਕੂਲ ਦੇ ਵਿੱਚ ਹੋਣਗੇ ਸਰ ਪੈਂਤੀ ਬੱਚੇ ਹੋਣਗੇ।
ਤੇ ਅੱਜ ਕਿੰਨੇ ਵਜੇ ਟੀਚਰ ਆਏ ਜੀ?
ਦਸ ਵਜੇ ਸਰ।
ਜਦੋਂ ਉਰੇ ਟੀਚਰ ਨਹੀਂ ਸੀ, ਤੁਸੀਂ ਉਸ ਤੋਂ ਬਾਅਦ ਕਿਸੇ ਨੂੰ, ਕਿਸੇ ਅਧਿਕਾਰੀ ਨੂੰ ਜਾਂ ਕਿਸੇ ਨੂੰ ਤੁਸੀਂ?
ਹਾਂਜੀ, ਅਸੀਂ ਸਰਪੰਚ ਨੂੰ ਵੀ ਲੈ ਕੇ ਆਏ ਆ, ਜਿਹੜਾ ਇੱਥੇ ਦਾ ਕਮੇਟੀ ਮੈਂਬਰ ਆ ਉਹਨੂੰ ਵੀ ਲੈ ਕੇ ਆਏ ਆ। ਉਹਨੂੰ ਵੀ ਇੱਥੇ ਮੌਕੇ ਤੇ ਅਸੀਂ ਵਾਰਦਾਤ ਕੀਤੀ ਆ, ਇੱਥੇ ਕੋਈ ਵੀ ਟੀਚਰ ਨਹੀਂ ਸੀਗਾ।
ਗੱਲ ਸਿੱਖਿਆ ਮੰਤਰੀ ਤੱਕ ਪਹੁੰਚੀ ਤਾਂ ਉਹਨਾਂ ਇਸ ਉੱਤੇ ਤੁਰੰਤ ਐਕਸ਼ਨ ਲੈਣ ਲਈ ਸਪਸ਼ਟੀਕਰਨ ਦਿੱਤਾ ਹੈ।
ਤੁਸੀਂ ਇੱਕ ਬੜਾ ਹੀ ਗੰਭੀਰ ਮੁੱਦਾ ਮੇਰੇ ਸਾਹਮਣੇ ਲੈ ਕੇ ਆਏ ਹੋ ਸਲਾਣੇ ਪਿੰਡ ਦਾ। ਇਦਾਂ ਦੇ ਕੋਈ ਵੀ ਮਸਲੇ ਜੀ ਸਾਨੂੰ ਦੱਸੋ। ਮੈਂ ਖੁਦ ਸਕੂਲਾਂ ਦੇ ਵਿੱਚ, ਸ਼ਾਇਦ ਪੰਜਾਬ ਦਾ ਸੈੱਲ ਪਹਿਲਾ ਸਿੱਖਿਆ ਮੰਤਰੀ ਜਿਹੜਾ ਆਪ ਸਕੂਲਾਂ ਦੇ ਵਿੱਚ ਜਾਂਦਾ, ਬਿਨਾਂ ਮੀਡੀਆ ਤੋਂ ਦੱਸੇ ਵੀ ਜਾਂਦਾ ਜੀ। ਤੇ ਸਲਾਣੇ ਮੈਂ ਆਉਂਗਾ ਵੀ, ਤੇ ਮੈਨੂੰ ਜੇ ਤੁਹਾਡੇ ਕੋਲ ਵੀਡੀਓ ਭੇਜੋ ਵੀ, ਮੈਂ ਕਰ
ਸੀਬੀਐਸ।